ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਦਾ, ਸਵਾਗਤ ਹੈ ਤੁਹਾਡਾ ਇੱਕ ਨਵੀਂ ਵੀਡੀਓ ਤੇ ਨਵੇਂ ਬਲੌਗ ਵਿੱਚ। ਤੇ ਦੇਖੋ ਟਰੈਕਟਰ ਜੌਂਡੀਅਰ, ਇੱਕ ਤਾਂ ਤੇਲ ਬਦਲਣਾ ਗਾ, ਮਿਸਤਰੀ ਬਦਲੀ ਜਾਂਦਾ ਗਾ, ਇੱਕ ਇਹਦੇ ਮੂਹਰੇ ਜੁਗਾੜ ਕਰਿਆ ਗਾ ਰੂਟਾਵੀਟਰ ਸੁਪਰ ਸੀਡਰ ਪਾਉਣ ਵਾਸਤੇ। ਕਰੋ ਚੈੱਕ, ਘੱਟ ਖਰਚੇ 'ਚ ਚੈਨਲ ਲਾ ਕੇ ਚਾਰੇ ਪਾਸੇ ਤੇ ਨਾਲੇ ਖੁੱਲਦਾ ਕੀਤਾ ਗਾ, ਵਿੱਚ ਇਹਦਾ ਖੰਭਾ ਖੰਭਾ ਪਾਤਾ ਵਿੱਚ। ਕਿੰਨਾ ਵੇਟ ਆ ਝੋਏ? ਡੇਢ ਕੁਇੰਟਲ ਵੇਟ ਹੈਗਾ। ਬਾਕੀ ਇਹ ਟਰੈਕਟਰ ਦੇ ਵੇਟ ਵੀ ਲੱਗੇ ਹੋਏ ਨੇ, ਫਿਰ ਵੀ ਇਹ ਕਿਉਂ ਟਰੈਕਟਰ ਥੋੜ੍ਹੀ ਲੰਬਾਈ 'ਚ ਘੱਟ ਆ ਜਾਂਦੀ ਯਾਰ, ਤਾਂ ਕਰਕੇ ਖੜਾ ਹੋ ਜਾਂਦਾ ਗਾ। ਹੁਣ ਨਹੀਂ ਖੜਾ ਹੁੰਦਾ ਇਹ। ਇਹਦੇ ਨਾਲ ਬਾਈ ਰੇਹੜੀ ਲੈਣ ਆਇਆ ਗੋਹੇ ਵਾਲੀ, ਇੱਧਰ ਆ ਗਈ ਉਹ ਜਵਾਕ ਆਉਂਦਾ ਚਾ ਲਾ ਕਰੀ ਓਏ ਕਰਦੇ
ਕਰ ਦੇ।
ਉਹ ਬਾਈ ਦੀ ਰੇਹੜੀ ਆ ਉਹਦੀ, ਕਹਿੰਦਾ ਗੋਹੇ ਵਾਲੀ ਛੱਡ ਗਈ ਮੇਰੀ, ਤੇ ਹੁਣ ਕਹਿੰਦਾ ਆਪ ਸਿੱਟਾ ਕਰੂੰਗਾ। ਹਾਂਜੀ ਮਿੱਤਰੋ, ਕਹਿੰਦੇ ਕੀ ਹੋ ਗਿਆ? ਕਹਿੰਦਾ ਰੇਹੜੀ ਸਾਫ਼ ਕਰੀ ਜਾਂਦਾ ਮੁੰਡਾ, ਖੜਕੀ ਵਾਲਾ ਕਰਦਾ ਕਹਿੰਦਾ ਬਾਈ, ਕਹਿੰਦਾ ਖੜਕੀ ਵਾਲਾ ਕਰਦਾ।
ਹੈਂ, ਖੜਕੇ ਨਾਲ ਹੀ ਪਤਾ ਲੱਗਦਾ ਜੀ।
ਲਓ ਜੀ ਰੇਹੜੀ ਬਣ ਗਈ। ਕੰਮ ਚੈੱਕ ਕਰੋ ਪਹਿਲਾਂ ਮੁੰਡੇ ਦਾ, ਦੇਖ ਕਰੋ ਕੰਮ ਦੀ ਸਫਾਈ ਚੈੱਕ। ਆਹ ਚੀਜ਼ ਅਗਲੀ ਬੰਦ ਕਰਨਾ ਰਹਿ ਗਈ, ਇਹ ਬੰਦ ਕਰਤਾ ਹੈ। ਕਰੋ ਜੀ ਕੰਮ ਚੈੱਕ ਕਰੋ ਪਹਿਲਾਂ ਸਫਾਈ ਦਾ। ਮਗਰਾੜ ਮਰੂਟ ਪੂਰੇ ਵਧੀਆ ਲਏ ਆ, ਪੂਰੇ ਘੈਂਟ ਆ। ਦੇਖੋ ਲਾਏ ਲੌਕ ਵੀ, ਲੌਕ ਵੀ ਪੂਰੇ ਵਧੀਆ ਨੇ, ਪੂਰੇ ਹੈਵੀ ਲੌਕ ਨੇ। ਕਿਉਂ ਪਈ ਆ ਨਾ ਬਣਾਈ ਪੂਰੀ ਘੈਂਟ ਆ, ਪੂਰਾ ਵੀ ਬਿਰਲ ਨਹੀਂ ਹੈਗੀ ਇਹ ਚ ਡਾਲੇ ਚ। ਚਾਹੇ ਇਹਨੂੰ ਪਾਣੀ ਦੀ ਭਰ ਲਓ, ਪਾਣੀ ਵੀ ਲੀਕ ਨਹੀਂ ਹੁੰਦਾ ਹੈਗਾ। ਲਓ ਜੀ ਟੂਲ ਚੈੱਕ ਕਰੋ ਪਹਿਲਾਂ, ਚੱਕੋ ਇਹਦੇ ਵਿੱਚੋਂ ਛੱਲ ਮਾਰ ਦਿੰਦੀ ਪੂਰੀ ਪੂਰੀ ਹੈ ਓਏ।
ਮਾਰ ਦਾਂਗੇ।
ਇੱਕ ਬਾਈ ਦਾ ਲਾਂਭਾ ਆਇਆ, ਕਹਿੰਦਾ ਭਾਈ ਉਹ ਟੂਲ 'ਚ ਪਾਣੀ ਖੜਦਾ ਹੈਗਾ, ਹਨਾ, ਇੰਸਟਾਗ੍ਰਾਮ ਤੇ ਆ ਜੀ ਨਾ।
ਪਤਾ ਨਹੀਂ ਕਿਹੜਾ ਟੂਲ ਦੇ ਮਗਰ ਹੀ ਪੈ ਗਿਆ ਸੀ।
ਹੂੰ
ਤੁਹਾਡਾ ਟੂਲ ਤੁਹਾਡਾ ਟੂਲ ਹੀ ਕਰੀ ਗਿਆ।
ਤੇ ਬਾਕੀ ਹੁੱਕ ਹੁੱਕ ਚੈੱਕ ਕਰੋ, ਹੁੱਕ ਵੀ ਪੂਰੀ ਘੈਂਟ ਹੈਗੀ। ਕੰਮ ਦੀ ਸਫਾਈ ਚੈੱਕ ਕਰੋ, ਮੇਨ ਗੱਲ ਤਾਂ ਆਰਾਮ ਨਾਲ। ਬਾਕੀ ਰੇਹੜੀ ਲੁੱਕ ਚੈੱਕ ਕਰੋ, ਦੂਰੋਂ ਚੈੱਕ ਕਰਵਾ ਦਿੰਦੇ ਆਪਾਂ ਤੁਹਾਨੂੰ, ਕਰੋ ਚੈੱਕ। ਰੇਹੜੀ ਤਾਂ ਪੰਜਾਬ 'ਚ ਥਾਂ ਥਾਂ ਹੀ ਬਣੀ ਜਾਂਦੀ ਆ, ਆਪਣੀ ਰੇਹੜੀ ਲਗਭਗ ਸਾਰੇ ਪੰਜਾਬ 'ਚ ਫਿਰ ਗਈ, ਪੰਜਾਬ ਸਾਰੇ ਪੰਜਾਬ 'ਚ ਤੇ ਅੱਧੇ ਹਰਿਆਣੇ 'ਚ। ਤੇ ਆਪਣੇ ਬਲੌਗ ਨਾਲ ਬਣੇ ਰਹੋ, ਪੂਰਾ ਦੇਖੋ, ਐਂਡ ਤੱਕ ਦੇਖਿਆ ਕਰੋ, ਵਿੱਚ ਵਿਚਾਲੇ ਛੱਡਿਆ ਕਰੋ। ਤੇ ਸਾਹਮਣੇ ਮਿਸਤਰੀ ਰੋਟਾਵੇਟਰ ਦੀਆਂ ਸੁਰੀਆਂ ਬਦਲੀ ਜਾਂਦਾ ਹੈਗਾ।
ਕਰੋ ਚੈੱਕ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ, ਅੱਠ ਫੁੱਟ ਆ ਕਿ ਨੌ ਫੁੱਟ? ਅੱਠ ਫੁੱਟ ਆ ਨਾ, ਅੱਠ ਫੁੱਟ ਆ ਜੀ। ਚੁਰੰਜਾ ਬਲੇਟਾਂ ਵਾਲਾ ਗਾ। ਬਲੇਡ ਇਹਦੇ ਜਮਾ ਖਤਮ ਹੋ ਗਏ, ਦੇਖੋ ਬਲੇਡ ਜਮਾ ਖਤਮ ਕਰਕੇ ਫੇਰ ਬਦਲਾਏ ਇਹਨਾਂ ਨੇ। ਆ ਵੀ ਤਿਆਰ ਆ ਬਣ ਕੇ ਜਮਾ। ਇਹ 'ਤੇ ਆਪਾਂ ਅੱਜ ਮਾਰ ਦਾਂਗੇ ਰੰਗ, ਰੰਗ ਮਾਰ ਕੇ ਤਿਆਰ ਹੋ ਜਾਊਗਾ। ਤੇ ਰੰਗ ਮਾਰਾਂਗੇ ਤੇ ਆਪਾਂ ਨੀਲਾ, ਪਹਿਲਾਂ ਮਾਰਾਂਗੇ ਤੇ ਪ੍ਰਾਈਮਰ, ਪ੍ਰਾਈਮਰ ਤੋਂ ਬਾਅਦ ਫੇਰ ਮਾਰਾਂਗੇ ਤੇ ਆਪਾਂ ਰੰਗ ਸੋਨਾਲੀਕਾ ਨੀਲਾ। ਤੇ ਬਾਕੀ ਇਹਦੇ ਆਹ ਉਰੇ ਆਪਣੇ ਰਹਿ ਗਏ ਲਾਉਣ ਵਾਲੇ ਸਟੀਅਰਿੰਗ, ਸਟੀਅਰਿੰਗ ਆਪਣੇ ਬਣੇ ਪਏ ਨੇ। ਅੱਜ ਆਪਾਂ ਸਵਰਾਜ ਟਰੈਕਟਰ ਦੀਆਂ ਲਿੰਕਾਂ ਦਾ ਕੰਮ ਕੰਮ ਕਰੀ ਜਾਂਦੇ। ਇੱਧਰ ਸਾਹਮਣੇ ਪਈਆਂ ਲਿੰਕਾਂ ਤੇ ਉਹਨਾਂ ਦਾ ਕੰਮ ਕਰਿਆ ਜੀ। ਆਹ ਲਿੰਕਾਂ ਦਾ ਕੰਮ ਕਰਿਆ ਆਪਾਂ ਨੇ। ਜਿਹੜੇ ਉਹ ਸਾਹਮਣੇ ਲੱਪੇ ਪਏ ਨੇ ਉਹ ਬਣਾ ਕੇ ਆਪਾਂ ਨਵੇਂ ਲਾਏ ਨੇ। ਤੇ ਬਾਕੀ ਇੱਧਰ ਮੁੰਡਾ ਰੇਹੜੀ ਤੇ ਰੰਗ ਮਾਰੀ ਜਾਂਦਾ ਗਾ। ਸੋਨਾਲੀਕਾ ਬਲੂ ਨੀਲਾ ਰੰਗ ਚੱਕ ਦੇ ਵੱਟੇ। ਚਲੋ ਆਪਾਂ ਉਹ ਜੌਂਡੀਅਰ ਕੋਲ ਜਾ ਕੇ ਆਉਂਦੇ ਹੈਗੇ, ਦੇਖਦੇ ਹਾਂ। ਲਿੰਕਾਂ ਦਾ ਕੰਮ ਆਪਣਾ ਚੱਲੀ ਜਾਂਦਾ ਜੀ। ਤੇ ਆਪਾਂ ਨੇ ਜਿਹੜੇ ਛੱਲ ਨੇ ਆਹ ਇਹ ਵਾਲੇ ਖੁੱਲੇ ਵਾਲੇ ਹੋ ਗਏ ਸੀਗੇ, ਆਪਾਂ ਇਹਦੇ ਵਿੱਚ ਮਾਲ ਲਾ ਕੇ ਇਹਨੂੰ ਤੰਗ ਕੀਤੇ ਨੇ। ਤੇ ਜਿਹੜੀ ਆਪਣੀ ਆਹ ਕਿੱਲੀ ਹੈਗੀ ਇਹ ਹੁਣ ਵਿੱਚ ਪੂਰੀ ਪੂਰੀ ਪੈਂਦੀ, ਦੇਖੋ ਜੀ ਹਨਾ, ਪਹਿਲਾਂ ਖੁੱਲੇ ਛੱਲੇ। ਤੇ ਬਾਕੀ ਆਪਾਂ ਇਹਦੇ ਮਤਲਬ ਵੀ ਆਹ ਚੀਜ਼ ਆਪਾਂ ਨੇ ਨਵੇਂ ਬਣਾ ਕੇ ਲਾਏ ਨੇ। ਆਹ ਵਾਲੇ ਲੱਪੇ ਆਪਾਂ ਨੇ ਪਹਿਲਾਂ ਨਾਲੋਂ ਹੈਵੀ ਬਣਾਏ ਨੇ। ਪਹਿਲਾਂ ਇਹ ਹਲਕੀ ਪਾਈਪ ਦੀ ਜਮਾ, ਹੁਣ ਜਿਹੜੀ ਇਹ ਪਾਈਪ ਆ ਗਈ ਆਪਣੀ ਛੇ ਐਮ ਐਮ ਮੋਟੀ ਪਾਈਪ ਆ ਜੀ, ਉਹਦੇ ਬਣਾ ਕੇ ਲਾਈ ਨੇ, ਪੂਰੀ ਹੈਵੀ ਪਾਈਪ ਆ ਗਈ। ਤੇ ਇਹਨੂੰ ਆਪਾਂ ਨਵੇਂ ਮਾਡਲ ਦੇ ਹਿਸਾਬ ਨਾਲ ਕਰਦੇ ਹੈਗੇ। ਪਹਿਲਾਂ ਦੇ ਆਹ ਬਣਾ ਕੇ ਲਾਏ ਹੋਏ ਸੀਗੇ ਆਪਣੇ ਜੂਝੇ, ਤੇ ਇਹਦੇ ਵਿੱਚ ਆਹ ਪੈਂਦੇ ਸੀਗੇ ਆਹ ਵਾਲੇ। ਤੇ ਆਪਾਂ ਹੁਣ ਇੱਥੇ ਨਵੇਂ ਮਾਡਲ ਦੇ ਹਿਸਾਬ ਨਾਲ ਲਾਵਾਂਗੇ ਜਿਹੜੇ ਦੋ ਹਜ਼ਾਰ ਪੱਚੀ ਚ ਆਉਂਦੇ ਨੇ, ਚੌਵੀ ਚ ਆਏ ਨੇ, ਤੇਈ ਚ ਆਏ ਨੇ।
ਜਿਵੇਂ ਪਹਿਲਾਂ ਦੱਸਿਆ ਸੀਗਾ, ਪਹਿਲਾਂ ਇਹ ਹਲਕੀ ਵਾਲੀ ਆਉਂਦੀ ਸੀਗੀ। ਤੇ ਬਾਕੀ ਆਪਾਂ ਨਵੇਂ ਮਾਡਲ 'ਚ ਤਿਆਰ ਕੀਤੀ ਆ ਚੀਜ਼। ਇੱਥੇ ਪਹਿਲਾਂ ਇੱਥੇ ਆਪਣਾ ਜੂ ਜਿਹਾ ਲੱਗਿਆ ਹੋਇਆ ਸੀਗਾ, ਆਹ ਚੀਜ਼ ਬਣਾ ਕੇ ਲਈ ਇਹਨਾਂ ਨੇ, ਤੇ ਆਹ ਵਾਲੀ ਚੀਜ਼ ਕੰਪਨੀ ਦੀ। ਤੇ ਹੁਣ ਆਪਾਂ ਇੱਥੇ ਪੱਤੀ ਲਾ ਕੇ ਆਪਣੀ ਦੋ ਇੰਚੀ ਛੇ ਸੂਤ ਉਹ ਪੱਤੀ ਲਾ ਕੇ ਉਹ 'ਚ ਪਿੰਨ ਪੈਂਦੀ ਕਰਾਂਗੇ, ਜਿਵੇਂ ਹੁਣ ਨਵੇਂ ਮਾਡਲ 'ਚ ਆਉਂਦਾ ਗਾ। ਪੱਤੀ 'ਚ ਉੱਤੇ ਛੱਲ ਵੱਜੀ ਜਾਂਦਾ ਆਪਣੀ 'ਚ। ਇਹਦਾ ਬਲੌਗ 'ਚ ਪਾਵਾਂਗੇ, YouTube 'ਚ ਪਾਵਾਂਗੇ ਅੱਠ ਨੌ ਮਿੰਟਾਂ ਦੀ ਵੀਡੀਓ। ਹੂੰ
ਆ ਪਹਿਲਾਂ ਆਹ ਸੀ ਜਿਹੜੀ
ਹਾਂ, ਉਹ ਦਿਖਾ ਦਾਂ ਮੈਂ, ਜੇ ਆਪਾਂ ਉਹ 'ਤੇ ਪਾਈ ਇੰਸਟਾਗ੍ਰਾਮ 'ਤੇ ਪਾਈ, ਉਹਦਾ ਆਪਾਂ ਊਂ ਬਣਾ ਲਾਂਗੇ, ਸਾਰਾ ਕੰਮ ਕਰਕੇ ਦਿਖਾ ਦਾਂਗੇ।
ਹਾਂ ਬਣਾਈ ਆ ਤਾਂ ਤੂੰ ਦੇਖੀ ਯਾਰ, ਹਰੇਕ ਬੰਦਾ ਦੁਖੀ ਆ ਇਹ ਚੀਜ਼ ਤੋਂ।
ਹੂੰ ਹੂੰ ਬਾਈ ਕਹਿੰਦਾ ਹਰੇਕ ਬੰਦਾ ਦੁਖੀ ਆ ਚੀਜ਼ ਤੋਂ, ਹਨਾ? ਹਲਕੇ ਜਿਹੀ ਆ ਵਾਲੀ।
ਇਹ ਤਾਂ ਬਾਈ ਸੈੱਟ ਹੀ ਨਹੀਂ ਹੁੰਦੀ। ਆਹ ਮੋਸੀਆਂ ਪਈਆਂ ਨੇ ਪਹਿਲਾਂ ਦੀਆਂ, ਕੰਪਨੀ ਦੀਆਂ ਵੀ ਨਹੀਂ ਆ ਰਹੀਆਂ ਵਧੀਆ ਇਹਦੇ ਚ।
ਹੂੰ ਉਹ ਇਹਦੇ ਨਾਲ ਸੰਗਲ ਵਾ ਸੱਟ ਨੂੰ।
ਹਾਂ, ਸੰਗਲ ਬਸ ਸੁਪਰ ਤੇ ਨਹੀਂ ਕੰਮ ਲੈਂਦੇ।
ਹੂੰ
ਆਹ ਚੀਜ਼ ਬਹੁਤ ਤਕੜੀ ਬਣ ਗਈ ਬਾਈ, ਇਹਨੇ ਹੱਲਣੇ ਨਹੀਂ ਆਉਣਾ।
ਸੰਗਲ ਸੰਗਲ ਦੀ ਇੱਕ ਦਿੱਕਤ ਆ, ਉਹਦੀ ਹੌਲੀ ਹੌਲੀ ਚੂੜੀ ਸਲਿੱਪ ਹੋ ਜਾਂਦੇ ਨੇ ਟਾਈਮ ਪੈ ਕੇ, ਇੱਕ ਜਾਮ ਹੁੰਦੇ ਨੇ ਉਹ।
ਹਾਂ, ਸਲਿੱਪ ਦੇ ਜਾਂਦੇ। ਹੂੰ ਹੂੰ ਹੂੰ।
ਤੇ ਉਧਰ ਬਰਮੇ ਦੇ ਆਪਣੇ ਤੇ ਉਹ ਵੱਜੀ ਜਾਂਦਾ, ਛੱਲ ਮਾਰੀ ਜਾਂਦਾ ਮੁੰਡਾ। ਤੇ ਦਿਖਾਉਣੇ ਆਪਾਂ ਨੂੰ ਤੁਹਾਨੂੰ ਅਗਲੀ ਵੀਡੀਓ 'ਚ। ਹਾਂਜੀ ਭਾਈ, ਤੇ ਅੱਜ ਆਪਾਂ ਟਰੈਕਟਰ ਦੇ ਮਗਰਾਟੇ ਰਿਪੇਅਰ ਕਰੀ ਜਾਂਦੇ ਆ ਜੀ। ਦੇਖੋ ਕਿੰਨੇ ਗਲੇ ਹੋਏ ਨੇ, ਦੇਖੋ ਜੀ ਕਿੰਨੇ ਗਲੇ ਹੋਏ ਨੇ, ਕਰੋ ਚੈੱਕ। ਜੰਮਾ ਖਤਮ ਨੇ ਯਾਰ ਉਹ ਤਾਂ ਮਗਰਾਟ ਇਹਦੇ। ਤੇ ਅੰਦਰੋਂ ਵਧੀਆ ਪਏ ਸਾਰੇ, ਅੰਦਰ ਇੱਕ ਨੰਬਰ ਆ ਜੀ। ਤੇ ਆਪਾਂ ਇਹਨਾਂ ਦਾ ਪੀਸ ਕੱਟ ਕੇ ਲਾਵਾਂਗੇ ਇਹਦੇ, ਇਹਨਾਂ ਦਾ ਪੀਸ ਕੱਟ ਕੇ ਲਾ ਦਾਂ ਇਹਨਾਂ ਵਾ। ਇੱਕ ਤਾਂ ਆਹ ਨਟ ਤੋੜਿਆ ਹੋਇਆ ਵਿੱਚ, ਇਹ ਆਪਾਂ ਕੱਢਾਂਗੇ। ਆਹ ਨਟ ਗਿਆ ਖੁੱਲ੍ਹਾ ਆਪਣਾ, ਆਹ ਆਪਾਂ ਖੋਲਦੇ ਆ ਚੌਵੀ ਨੰਬਰ। ਇਹ ਤੇ ਆਪਾਂ ਤੇਜ਼ਾਬ ਪਾਤਾ ਪਹਿਲਾਂ। ਲਓ ਜੀ, ਕਹਿੰਦੇ ਮਗਰਾਟ ਗਿਆ ਖੁੱਲ੍ਹਾ ਟਰੈਕਟਰ ਤੋਂ, ਮਾਰਕਿੰਗ ਵੀ ਹੋ ਗਈ ਜਿੱਥੋਂ ਜਿੱਥੋਂ ਆਪਣੇ ਪੀਸ ਵੱਢਣਾ ਗਾ। ਇਹਨਾਂ ਦਾ ਵੱਢ ਕੇ ਆਪਾਂ ਇਹ ਲਾਵਾਂਗੇ ਨਵੀਂ ਚਾਦਰ। ਕਹਿੰਦੇ ਅਰਸਾ ਆ ਗਿਆ। ਕਿਉਂ ਅਰਸਾ, ਕੀ ਕਰਨਾ ਮੈਂ?
ਉਹ ਲਾਈ ਤੇ ਤਿੱਖੇ ਕਰ ਦੇ ਬਸ।
ਇੱਕ ਕਰਨਾ ਕਿਉਂ?
ਲੋਟ।
ਲੋਟ ਹੈ ਲਾਤਾ ਹੋਏ। ਹੂੰ ਹੂੰ
ਰੇਟ ਉਹ ਹੁਣ ਤਾਂ ਫਿਰ ਵੱਧਦਾ ਵਾ।
ਅੱਛਾ, ਤਿੱਖੇ ਕਰਦੇ ਨੇ, ਤਿੱਖੇ ਤਾਂ ਬਹੁਤ ਨੇ।
ਹੋਰ ਕਰ ਦੇ ਮਾੜਾ ਜਿਹਾ।
ਅੱਛਾ, ਇਹ ਨਵਾਂ ਲਿਆਂਦਾ?
ਹਾਂ,
ਕਿੰਨਾ ਦਾ ਪੱਠਾ ਦਾ? ਕਿੰਨੇ ਦਾ ਓਏ?
ਇਹ ਬਹੱਤਰ ਦਾ ਨਾ, ਬਹੱਤਰ ਦਾ ਬਵੰਜਾ ਦਾ।
ਕੱਲੇ ਬਵੰਜਾ ਦਾ। ਲਿਆਵਾਂ ਜਾ ਕੇ ਗ੍ਰਾਈਂਡਰ ਮੈਂ। ਗ੍ਰਾਈਂਡਰ ਕਿੱਧਰ ਗਿਆ ਉਹ?
ਪਤਾ ਨਹੀਂ, ਬਹੱਤਰ ਦਾ ਵੇ ਆਹੋ, ਬਵੰਜਾ ਦਾ ਸ਼ਾਇਦ।
ਮੁੰਡਾ ਕਹਿੰਦਾ ਸੂਰੀਆਂ ਤਿੱਖੀਆਂ ਕਰ ਦੋ ਕਹਿੰਦਾ। ਲਾ ਫੋਰਮੈਨ ਸਾਹਿਬ ਤਿੱਖੀਆਂ, ਫੋਰਮੈਨ ਤਿੱਖੀਆਂ ਕਰੀ ਜਾਂਦਾ ਸੂਰੀਆਂ ਪੂਰੀ ਵਧੀਆ।
ਇਹ ਉਹ ਸੂਰੀ ਆ ਜਿਹੜੀ ਇੱਟ ਵੱਢ ਦਿੰਦੀ ਆ ਜੀ? ਉਹ ਸੂਰੀ ਆ ਜਿਹੜੀ ਇੱਟ ਵੱਢ ਦਿੰਦੀ ਆ ਜੀ? ਹੈਂ, ਕਿੰਨੇ ਦੀ ਆਈ ਆ ਜੀ?
ਪਤਾ ਮੈਨੂੰ ਨਹੀਂ ਦੱਸਿਆ।
ਉਹ ਨਹੀਂ ਪਾਉਂਦਾ ਸੌਂਕੀ ਸਰਦਾਰ ਜੋ ਇੱਥੇ ਹੀ ਬਣਦੇ ਨੇ ਬਿਲਖੂ ਆ ਜਿਹੜੇ ਕਿਹੜੇ ਨੇ ਉਹ
ਹਾਂ ਹਾਂ
ਨਾ ਇੱਥੇ ਦੜਬੇ ਲਾਉਂਦੇ ਨੇ, ਉਹ ਧਰ ਕੇ ਇੱਟਾਂ ਬੰਦੇ ਰਹੇ ਸੜਕ ਤੇ ਚਲਾ ਦਿੰਦੇ ਨੇ ਉਹ।
ਹਾਂ, ਦੇਖਿਆ।
ਉਹ ਉਹ ਕੀ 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 ਆ ਨਾ, ਉਹ ਉਹ ਇੱਕ ਡੈਮੋ ਪੀਸ ਆ ਉਹਨਾਂ ਕੋਲੇ, ਉਹ ਉਹੀ ਚਲਾਉਂਦੇ ਨੇ ਉਹ।
ਹਾਂ, ਉਹੀ ਚਲਾਉਂਦਾ
ਉਹ ਇੱਥੇ ਘਣ ਮਰਵਾਈ ਜਾਂਦੇ ਆ ਉਰੇ, ਉਹ ਡੈਮੋ ਪੀਸ ਛੱਡ ਪਿਆ ਹੈਗਾ, ਉਹ ਮੋਟੀ ਚਾਦਰ ਬਣਿਆ ਹੋਇਆ, ਉਹੀ ਮਾਰੀ ਜਾਂਦੇ ਨੇ ਉਹ। ਲਓ ਜੀ, ਇੱਧਰ ਗੋਹੇ ਰੇੜੀ ਵੀ ਮੁੰਡਾ ਰੰਗ ਮਾਰ ਮਾਰਨ ਲੱਗਿਆ ਆ, ਤੇ ਆਪਣੇ ਬਲੌਗ ਨਾਲ ਬਣੇ ਰਹੋ, ਠੀਕ ਆ ਜੀ। ਨਹੀਂ ਲਓ ਵੀ ਮਿੱਤਰੋ, ਕਹਿੰਦੇ ਮਰਦਾਨਾ ਆ ਗਿਆ, ਭਰਤੀ ਉਹ ਕਰ ਲਿਆ ਦੁਬਾਰੇ ਬਾਊ ਨੇ। ਕੀ ਕਰਦਾ ਮਰਦਾਨੇ?
ਆ। ਦੰਦਾ ਬਦਲਣਾ, ਦੰਦਾ ਬਦਲਣਾ।
ਹੈਂ, ਦੰਦਾ
ਹੂੰ, ਟੁੱਟ ਗਿਆ।
ਇਹ ਲੋਹੇ ਦੇ ਨਵੇਂ।
ਤੋੜ ਦਿੰਦੇ ਆ।
ਮਰਦਾਨਾ ਕਾ ਜਾਣੀ ਵਾਲੀ ਆ, ਤੋੜ ਦਿੰਦੇ ਆ। ਮਰਦਾਨੇ ਦੀ ਆਖਰੀ ਜੇਸੀਬੀ ਆਈ ਦੀ ਰੇੜੀ ਵਾਲ ਦਾ ਨਾ। ਲੈ ਵੀ ਸੁਣਾ ਕੇ ਮਰ ਮਰਦਾਨੇ ਗੱਲਬਾਤ ਕੋਈ
ਕੀ ਹੋ ਗਿਆ ਹੁਣ ਇਹਦਾ? ਕੀ ਕਰਨਾ? ਦੰਦਾ ਲਾਉਣਾ?
ਦੰਦਾ ਬਦਲਣਾ,
ਹੈ? ਕੀ ਬਦਲਣਾ?
ਨਵਾਂ ਲਿਆਂਦਾ?
ਦੰਦਾ ਬਦਲਣਾ ਨਵਾਂ।
ਦੰਦਾ ਬਦਲਣਾ।
ਦੰਦਾ ਲੈਣੇ ਵਾਲਾ ਹੋ।
ਕੀ ਪਤਾ ਲੋਕਾਂ ਦਾ ਲੈ ਕੇ ਬਹਿ ਨਾ ਅਸੀਂ ਤਾਂ ਕੰਮ।
ਹੋਰ ਆਹ ਤਾਂ ਤੁਸੀਂ ਲੈਤਾ।
ਲਓ ਉੱਥੇ ਲਾ ਮਰਦਾਨੇ, ਆਈ ਇੱਥੇ ਲਾ ਯਾਰ, ਆ ਕਰ ਰੈਡੀ ਗਾਹਾਂ ਹੈਂ। ਹੋਰ ਆ ਇੱਥੇ ਕਈ ਵਾਰ ਚਾਬੀ ਚੁਬੀ ਲੋੜ ਪੈ ਗਈ ਕਿਸੇ ਦੀ ਜਾਂ ਹੋਰ ਤੋੜੇਗਾ। ਲਓ ਜੀ ਮਿੱਤਰ, ਮਰਦਾਨਾ ਲਿਆ ਜੇਸੀਬੀ ਲਿਆ, ਗਾਹੀਂ ਲੈ ਗਿਆ। ਲਿਆ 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 ਬਸ।